ਨਮਸਕਾਰ, ਤੁਸੀਂ ਦੇਖ ਰਹੇ ਹੋ one indianews। ਮੈਂ ਆ ਰਾਜਪਾਲ ਸਿੰਗਲਾ, ਲੈ ਕੇ ਹਾਜ਼ਰ ਹਾਂ ਅੱਜ ਦੀ ਖਬਰ। ਇਲਾਕੇ ਦੇ ਵਿੱਚ ਹਰ ਸਾਲ ਬਾਰਿਸ਼ ਦੇ ਦਿਨਾਂ ਵਿੱਚ ਜਿੱਥੇ ਘੱਗਰ ਦਰਿਆ ਤਬਾਹੀ ਮਚਾ ਦਿੰਦਾ ਸੀ, ਉਸ ਨੂੰ ਲੈ ਕੇ ਸਰਕਾਰ ਪੂਰੇ ਪ੍ਰਬੰਧ ਕਰਨ ਤੇ ਲੱਗੀ ਹੋਈ ਹੈ। ਲੇਕਿਨ ਬੀਤੇ ਦਿਨੀ ਡੀਸੀ ਸੰਗਰੂਰ ਵੱਲੋਂ ਪੂਰੇ ਟੀਮ ਦੇ ਨਾਲ ਘੱਗਰ ਦੌਰੇ ਤੇ ਪਹੁੰਚੇ, ਜਿਨ੍ਹਾਂ ਨੇ ਕਿਹਾ ਕਿ ਇਸ ਦੀਆਂ ਦੋਨੇ ਪਟੜੀਆਂ 16 ਫੁੱਟ ਚੌੜੀਆਂ ਬਣਾ ਦਿੱਤੀਆਂ ਗਈਆਂ ਹਨ, ਜਿਸ ਉੱਤੇ ਕਾਰਾਂ ਆਰਾਮ ਨਾਲ ਚੱਲ ਸਕਦੀਆਂ ਹਨ, ਜਿਸ ਤੇ 4.5 ਕਰੋੜ ਰੁਪਏ ਦੀ ਕਰੀਬ ਲਾਗਤ ਆਈ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ, ਘੱਗਰ ਦੀ ਨਿਗਰਾਨੀ ਦੇ ਲਈ ਡਰੋਨ ਦੇ ਦੁਆਰਾ ਕੀਤੀ ਜਾਇਆ ਕਰੇਗੀ, ਕਿਉਂਕਿ ਕਿਸੇ ਵੀ ਪਾਸੇ ਟੁੱਟਣ ਤੋਂ ਪਹਿਲਾਂ ਉਸ ਨੂੰ ਬਚਾ ਲਿਆ ਜਾ ਸਕੇ।
ਜਿਹੜਾ ਮੀਐਂਡਰਿੰਗ ਦਾ ਹੈ ਨਾ, ਉੱਥੇ ਸਾਨੂੰ ਦੱਸੋ ਕਿ ਲੋ ਕਾਸਟ ਆਪਣਾ ਕਿਸ ਤਰ੍ਹਾਂ ਕਿੰਨਾ ਹੋ ਸਕਦਾ। ਮੀਐਂਡਰਿੰਗ ਦੇ ਕੱਟ ਤਾਂ ਉੱਥੇ ਲੱਗਣਾ ਜਦੋਂ ਪਾਣੀ ਇੱਕਦਮ ਮੁੜਨਾ ਹੈ। ਫੀਟ ਹੈ, ਇੱਥੇ 200 ਫੀਟ ਹੋ ਗਈ। ਉੱਥੇ ਕਿਵੇਂ ਆਪਾਂ ਨਾ ਉਹਨੂੰ ਡੈਮੇਜ ਨੂੰ ਘੱਟ ਕਰ ਸਕਦੇ ਹਾਂ, that is the main issue. ਉਹ ਮੌਕਾ ਦੇਖਦੇ ਹਾਂ, ਚਲੋ ਰਾਈਟ ਬੈਂਕ ਤੇ ਚੱਲਾਂਗੇ।
ਜੀ ਸਰ।
ਲਗਾ।
ਬਾਈਕਾਂ ਦਾ ਤੁਸੀਂ ਕਰ ਲਓ ਸਰ।
ਕਰਾ ਦਾਂਗੇ ਆਪਾਂ।
ਕਿੰਨੇ ਕਿੰਨੇ ਦੀ
ਨਹੀਂ ਆ ਚੱਲਦਾ ਫਿਰ ਪ੍ਰਸ਼ਾਸਨ ਵੀ ਔਖਾ ਤੇ ਲੋਕ ਵੀ ਔਖੇ।
ਜਦੋਂ ਨਹੀਂ ਬੈਂਕ ਟੁੱਟਦਾ ਸੀਗਾ ਨੀਚੇ, ਪਹਿਲੀ ਵਾਰ ਹੋਇਆ ਲੈਫਟ ਬੈਂਕ ਹੋ ਗਿਆ।
ਪਿਛਲੀ ਵਾਰ ਸਰ
ਇਹ ਟੋਟਲੀ ਅਨਐਕਸਪੈਕਟਡ ਆਊਟ ਆਫ ਪੂਰਾ ਉੱਥੇ ਦਾ ਪੂਰਾ।
ਠੀਕ ਹੈ।
ਠੀਕ ਹੈ, ਐਤਕੀ ਇਹਨਾਂ ਦੇ ਨਾਲ ਹੀ ਗਿਆ ਸੀ, ਬਾਈਕ ਦੇ ਪਿੱਛੇ ਬੈਠੇ ਸੀ ਮੇਰੇ। ਬਾਈਕ ਕਿੱਥੇ ਗਏ ਸੀ? ਗੱਡੀ ਜਾ ਸਕਦੀ ਹੈ ਕੋਈ ਐਤਕੀ? ਅੱਜ ਸਮੂਹ ਜ਼ਿਲ੍ਹਾ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਘੱਗਰ ਦੇ ਬੰਨ ਦੇ ਉੱਤੇ ਜਿਹੜੇ ਕੰਮ ਚੱਲ ਰਹੇ ਨੇ, ਸਫਾਈ ਦੇ ਜਿਹੜੇ ਕੰਮ ਚੱਲ ਰਹੇ ਨੇ, ਉਹ ਸਾਰੇ ਦੇਖਣ ਦੇ ਵਿੱਚ, ਇੰਸਪੈਕਸ਼ਨ ਕਰਨ ਦੇ ਵਿੱਚ ਤੇ ਕੀ ਕੁਝ ਕੰਮ ਹਜੇ ਤੱਕ ਮੁਕੰਮਲ ਹੋਇਆ ਹੈ, ਕੀ ਕੁਝ ਸਾਡੀ ਆਬਜ਼ਰਵੇਸ਼ਨ ਹੈਗੀਆਂ ਤੇ ਲੋਕਾਂ ਨਾਲ ਵੀ ਗੱਲਬਾਤ ਕੀਤੀ ਗਈ, ਪੋਲੀਟੀਕਲ ਰਿਪਰੈਜ਼ੈਂਟੇਟਿਵਸ ਦੇ ਨਾਲ ਵੀ, ਪਿੰਡ ਦੇ ਜਿਹੜੇ ਵਸਨੀਕ ਹੈ ਉਹਨਾਂ ਨਾਲ ਵੀ ਕੀ ਕੀ ਕੁਝ ਕੰਮ ਕੀਤਾ ਗਿਆ ਤੇ ਉਹਨਾਂ ਨੂੰ ਜਾਣੂ ਵੀ ਕਰਾਇਆ ਹੈਗਾ ਕਿ ਕਿਹੜੇ ਕਿਹੜੇ ਕੰਮ ਜਿਹੜੇ ਨੇ ਮੌਕੇ ਤੇ ਇਸ ਵੇਲੇ ਕੀਤੇ ਜਾ ਰਹੇ ਹੈ। ਸਾਰਿਆਂ ਦੇ ਧਿਆਨ ਚ ਲਾਉਂਦੇ ਹੋਏ ਤੇ ਅਸੀਂ ਜਿਹੜਾ ਹੈਗਾ ਸਾਨੂੰ ਇਨਫੋਰਮ ਵੀ ਕਰਨਾ ਚਾਹੁੰਦੇ ਹਾਂ ਕਿ ਲਗਭਗ 4.5 ਕਰੋੜ ਦੀ ਲਾਗਤ ਦੇ ਨਾਲ ਜਿਹੜਾ ਘੱਗਰ ਬੰਨ ਹੈ ਇਹਨੂੰ ਚੌੜਾ ਕੀਤਾ ਗਿਆ ਹੈ। 16 ਫੁੱਟ ਤੱਕ ਜਿਹੜਾ ਹੈਗਾ ਇਹਨੂੰ ਚੌੜਾ ਕੀਤਾ ਗਿਆ ਹੈ। ਅੱਜ ਅਸੀਂ, ਮੈਂ ਤੇ ਐਸਐਸਪੀ ਸਾਹਿਬ ਪੂਰਾ ਉਹਨੂੰ ਵਿਜ਼ਿਟ ਕਰੇ, ਗੱਡੀ ਤੇ ਹੀ ਅਸੀਂ ਵਿਜ਼ਿਟ ਕੀਤਾ ਹੈਗਾ। ਪਿਛਲੇ ਸਾਲਾਂ ਦੇ ਵਿੱਚ ਜਿਹੜਾ ਹੈਗਾ ਇਹਦੇ ਤੇ ਗੱਡੀ ਨਹੀਂ ਲੰਘਦੀਆਂ ਸੀਗੀਆਂ। ਹੁਣ ਅੱਜ ਅਸੀਂ ਦੇਖ ਸਕਦੇ ਹਾਂ ਕਿ ਟਰੈਕਟਰ, ਟਰਾਲੀ, ਜੀਸੀਬੀ ਤੇ ਗੱਡੀਆਂ ਆਰਾਮ ਨਾਲ ਇੱਥੇ ਲੰਘਦੀਆਂ ਹੈਗੀਆਂ। ਲੋਕਾਂ ਨੂੰ ਵੀ ਪੁੱਛਿਆ ਗਿਆ ਕਿ ਕੁਆਲਿਟੀ ਆਫ ਵਰਕ ਕਿਸ ਤਰ੍ਹਾਂ ਦੀ ਹੋਈ ਹੈ, ਕਿਸ ਤਰ੍ਹਾਂ ਦਾ ਕੰਮ ਹੋਇਆ ਹੈ। ਸਾਰਿਆਂ ਨੇ ਜਿਹੜੀ ਹੈਗੀ ਸਹਿਮਤੀ ਪ੍ਰਗਟ ਕੀਤੀ ਹੈ ਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ ਦਿੱਤੇ ਗਏ ਕਿ ਕੁਆਲਿਟੀ ਦਾ ਕੰਮ ਹੋਣਾ ਚਾਹੀਦਾ ਹੈ, ਲੋਕਾਂ ਤੋਂ ਹੀ ਪੁੱਛ ਕੇ ਕੰਮ ਹੋਣਾ ਚਾਹੀਦਾ ਹੈ ਤੇ ਜਿਹੜਾ ਹੈਗਾ ਕਿਸੇ ਵੀ ਤਰੀਕੇ ਨਾਲ ਸਰਕਾਰੀ ਕੰਮ ਦੇ ਵਿੱਚ ਕੋਈ ਵੀ ਕੋਤਾਹੀ ਨਹੀਂ ਵਰਤੀ ਜਾਣੀ ਚਾਹੀਦੀ ਹੈ। ਉਸ ਦੇ ਤਹਿਤ ਅਸੀਂ ਲਗਾਤਾਰ ਵਿਜ਼ਿਟ ਕਰਦੇ ਜਾ ਰਹੇ ਹਾਂ। ਇਹ ਮੇਰੀ ਜਿਹੜੀ ਹੈਗੀ ਇੱਥੇ ਪੰਜਵੀਂ ਵਿਜ਼ਿਟ ਹੈ। ਸਾਡੇ ਜਿਹੜੇ ਐਡਮਿਨਿਸਟ੍ਰੇਸ਼ਨ ਹੈਗੇ, ਇਰੀਗੇਸ਼ਨ ਡਿਪਾਰਟਮੈਂਟ ਹੈਗੇ, ਸਾਰੀ ਟੀਮ ਇੱਥੇ ਆਈਆਂ ਹੈਗੀਆਂ। ਐਕਸੀਅਨ ਮੰਡੀ ਬੋਰਡ, ਐਕਸੀਅਨ ਪੰਚਾਇਤੀ ਰਾਜ ਤੇ ਐਕਸੀਅਨ ਪੀਡਬਲਯੂਡੀ ਨਾਲ ਵੀ ਜਿਹੜੀ ਹੈਗੀ ਉਹਨਾਂ ਨੂੰ ਵੀ ਅੱਜ ਨਾਲ ਲੈ ਕੇ ਆਏ ਹਾਂ ਅਸੀਂ, ਜਿਸ ਕਰਕੇ ਕੋਈ ਇੰਜੀਨੀਅਰਿੰਗ ਪਰਸਪੈਕਟਿਵ ਤੋਂ ਵੀ ਕੋਈ ਸੁਝਾਅ ਕੋਈ ਦੇ ਸਕਦਾ ਹੈ ਤੇ ਉਹ ਵੀ ਅਸੀਂ ਅੱਜ ਲਿੱਤਾ ਹੈਗਾ। ਤੇ ਮੈਨੂੰ ਖੁਸ਼ੀ ਹੈ ਕਹਿੰਦੇ ਹੋਏ ਕਿ ਲਗਭਗ ਜਿਹੜਾ ਹੈਗਾ ਕਲੀਨਿੰਗ ਦਾ ਕੰਮ ਜਿਹੜਾ ਹੈਗਾ, ਡਰੇਨਾਂ ਦੀ ਸਫਾਈ ਦਾ ਕੰਮ, ਘੱਗਰ ਦੀ ਸਫਾਈ ਦਾ ਕੰਮ, ਅਸੀਂ ਨਰੇਗਾ ਤੇ ਮਹਿਕਮੇ ਦੇ ਜਿਹੜੇ ਹੈਗੇ ਫੰਡ ਕਨਵਰਜ ਕਰਾ ਕੇ ਲਗਭਗ 3 ਕਰੋੜ ਦਾ, 3.5 ਕਰੋੜ ਦਾ ਉਹ ਕੰਮ ਵੀ ਅਸੀਂ ਕਰਾ ਚੁੱਕੇ ਹੈਗੇ ਤੇ ਜਿਹੜੀ ਕਲੀਨਿੰਗ ਹੈ ਉਹ ਰੈਗੂਲਰਲੀ ਚੱਲ ਰਹੀ ਹੈ। ਸਾਰੇ ਕੰਮ ਸਾਡੇ ਪੱਖੋਂ ਮੁਕੰਮਲ ਨੇ ਤੇ ਅਸੀਂ ਤਿਆਰ ਹਾਂ। ਜੇਕਰ ਕੋਈ ਵਿਪਦਾ ਆਉਂਦੀ ਹੈ, ਸਾਨੂੰ ਲੱਗਦਾ ਨਹੀਂ ਹੈ, ਜੇਕਰ ਪੋਸੀਬਲ ਲਿਮਿਟੇਸ਼ਨ ਦੇ ਵਿੱਚ ਹੋਏਗਾ ਤਾਂ ਫਿਰ ਕੁਝ ਡੈਮੇਜ ਹੋ ਸਕਦਾ।
ਸਰ, ਘੱਗਰ ਨੂੰ ਲੈ ਕੇ ਇਸ ਵਾਰ ਕੀ ਕੀ ਪੁਖਤਾ ਪ੍ਰਬੰਧ ਨੇ ਤੇ ਪ੍ਰਸ਼ਾਸਨ ਦੀਆਂ ਕਿਹੋ ਜਿਹੀਆਂ ਤਿਆਰੀਆਂ ਨੇ?
ਜੀ, ਜਿਸ ਤਰ੍ਹਾਂ ਅਸੀਂ ਜਿਹੜਾ ਹੈਗਾ ਕੰਟਰੋਲ ਰੂਮ ਐਸਟੈਬਲਿਸ਼ ਕਰ ਚੁੱਕੇ ਹਾਂ ਆਲਰੇਡੀ, ਜਿਹੜੀ ਹੈਗੀ ਪੁਲਿਸ ਪ੍ਰਸ਼ਾਸਨ ਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਫਲੱਡ ਕੰਟਰੋਲ ਦੀ ਮੀਟਿੰਗਾਂ ਵੀ ਲਗਾਤਾਰ ਹੋ ਰਹੀ ਹੈ ਤੇ ਉੱਥੇ ਅਸੀਂ ਜਿਹੜਾ ਹੈਗਾ ਇਸ ਵੇਲੇ 2,50,000 ਬੈਗਸ ਜਿਹੜੇ ਨੇ ਅਸੀਂ ਆਲਰੇਡੀ ਜਿਹੜੇ ਹੈਗੇ ਮੁਹੱਈਆ ਕਰਾ ਚੁੱਕੇ ਹਾਂ, ਜਿਹਦੇ ਵਿੱਚੋਂ ਲਗਭਗ 1 ਲੱਖ ਬੈਗ ਬਣ ਕੇ ਤਿਆਰ ਵੀ ਹੋ ਚੁੱਕੇ ਤੇ ਵੱਖ-ਵੱਖ ਥਾਵਾਂ ਤੇ ਅਸੀਂ ਆਲਰੇਡੀ ਪਹੁੰਚਾ ਦਿੱਤੇ ਕਿ ਜੇ ਖੁਦਾ ਨਾ ਖਾਸਤਾ ਕੋਈ ਬ੍ਰੀਚ ਹੁੰਦਾ ਵੀ ਹੈ ਤਾਂ ਉਹਨੂੰ ਨਾਲ ਦੇ ਨਾਲ ਪਲੱਗ ਕੀਤਾ ਜਾ ਸਕੇ। ਨਾਲ ਹੀ ਜਿਹੜਾ ਹੈਗਾ ਜੇਸੀਬੀਜ਼ ਨਾਲ ਟਾਈ ਅਪ ਹੋ ਚੁੱਕਿਆ ਹੈ, ਜਿਹੜੇ ਜੇਕਰ ਕੁਝ ਕਿਤੇ ਕੋਈ ਕੱਟ ਪਾਣੇ ਹੁੰਦੇ ਆ, ਪਾਣੀ ਦਾ ਬਹਾਅ, ਨੈਚੁਰਲ ਫਲੋ ਸਾਨੂੰ ਬਰਕਰਾਰ ਕਰਨਾ ਹੁੰਦਾ ਹੈ ਤੇ ਮਿੱਟੀ ਜਿਹੜੀ ਹੈਗੀ ਉਹ ਪੱਟਣੀ ਹੁੰਦੀ ਹੈ, ਉਹਦੇ ਵਾਸਤੇ ਜੇਸੀਬੀ ਥਾਣਿਆਂ ਵਿੱਚ ਹੀ ਮੁਹੱਈਆ ਕਰਾਈ ਗਈ ਹੈ। ਤੇ ਅਸੀਂ ਜਿਹੜਾ ਹੈਗਾ ਪਿੰਡ ਲੈਵਲ ਤੇ ਟਰਾਲੀਆਂ, ਜੇਸੀਬੀਆਂ, ਗੋਤਾਖੋਰ, ਇਹ ਸਾਰੇ ਅਸੀਂ ਜਿਹੜਾ ਹੈਗਾ ਟਾਈ ਅਪ ਕਰ ਚੁੱਕੇ। ਨਾਲ ਹੀ ਸਾਡੀ ਜਿਹੜੀ ਮੀਟਿੰਗ ਹੈਗੀ ਆਰਮੀ ਪਰਸੋਨਲ ਨਾਲ ਵੀ ਹੋ ਚੁੱਕੀ ਹੈ। ਜੇਕਰ ਕੋਈ ਐਮਰਜੈਂਸੀ ਹੁੰਦੀ ਹੈ, ਡਿਜ਼ਾਸਟਰ ਮੈਨੇਜਮੈਂਟ ਦਾ ਕੰਮ ਆਉਂਦਾ ਹੈ ਜਾਂ ਐਮਰਜੈਂਸੀ ਰਿਸਪੌਂਸ ਦਾ ਕੰਮ ਜਿਹੜਾ ਆਉਂਦਾ ਹੈ, ਉਹ ਅਸੀਂ ਸਾਰੇ ਦੇ ਸਾਰੇ ਆਪਣੀ ਟਾਈ ਅਪ ਜਿਹੜਾ ਹੈਗਾ ਹੋ ਚੁੱਕਿਆ ਹੈ।
ਸਰ, ਕਿੱਥੋਂ ਲੈ ਕੇ ਕਿੱਥੇ ਤੱਕ ਜਿਹੜਾ ਕੰਮ ਚੱਲ ਰਿਹਾ? ਕੀ ਹਰਿਆਣੇ ਪ੍ਰਸ਼ਾਸਨ ਦੇ ਨਾਲ ਵੀ ਟੱਚ ਦੇ ਵਿੱਚ ਹੈਗੇ?
ਜੀ ਬਿਲਕੁਲ, ਬਾਰਡਰ ਡਿਸਟ੍ਰਿਕਟਸ ਦੇ ਵਿੱਚ ਵੀ ਅਸੀਂ ਟੱਚ 'ਚ ਹੈਗੇ। ਜਿਹੜੇ ਸਾਡੇ ਪਿੱਛੇ ਗੇਜਸ ਲੱਗੇ ਹੈਗੇ ਹਰਿਆਣਾ ਦੇ ਵਿੱਚ, ਉਹਨਾਂ ਨਾਲ ਵੀ ਅਸੀਂ ਲਗਾਤਾਰ ਟੱਚ ਦੇ ਵਿੱਚ ਹੈ, ਜਿਸ ਕਰਕੇ ਸਾਨੂੰ ਜਿਹੜਾ ਹੈਗਾ ਐਟਲੀਸਟ 24 ਘੰਟੇ ਤੋਂ 72 ਘੰਟੇ ਦੀ ਐਡਵਾਂਸ ਵਾਰਨਿੰਗ ਵੀ ਮਿਲ ਸਕਣ। ਅਸੀਂ ਸਾਰੇ ਪੱਖੋਂ ਜਿਹੜਾ ਹੈਗਾ ਆਪਣੇ ਕਮਿਊਨੀਕੇਸ਼ਨ ਸਿਸਟਮ ਐਸਟੈਬਲਿਸ਼ ਨੇ।
Thank you.